ਜੇ ਤੁਸੀਂ ਦਸ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ, ਕੰਪਨੀ ਦੀ ਪ੍ਰੈਸ ਬਿਲਕੁਲ ਫ੍ਰੀ ਗਿਫਟ ਕੀਤੀ ਜਾਣੀ ਹੈ ਇਸ ਰੱਖੜੀ ਦੇ ਮਹੀਨੇ ਤੇ। ਰੱਖੜੀ ਦੇ ਖਾਸ ਆਫਰ ਨੇ ਸਾਨੂੰ। ਫਿਰ ਵੀ ਸਤਿ ਸ਼੍ਰੀ ਅਕਾਲ ਜੀ, ਆਪਾਂ ਖੜੇ ਆ ਸ਼ਹਿਰ ਗਿੱਦੜਬਾਹਾ ਦੇ ਵਿੱਚ ਮਲੋਟ ਵਾਲਿਆਂ ਦੇ ਸ਼ੋਰੂਮ, ਜਿਹੜਾ ਨਵਾਂ ਸ਼ੋਰੂਮ ਓਪਨ ਹੋਇਆ, ਹਜੇ ਇਹਦਾ ਵੈਸੇ ਕੰਮ ਚੱਲ ਰਿਹਾ ਹੈਗਾ ਥੋੜਾ ਬਹੁਤਾ। ਸੋ ਇੱਥੇ ਜੀ ਬਹੁਤ ਹੀ ਆਸਾਨ ਕਿਸ਼ਤਾਂ ਤੇ ਹਜ਼ਾਰ ਰੁਪਇਆ ਭਰ ਕੇ ਤੁਸੀਂ ਕੋਈ ਵੀ ਸਮਾਨ, ਚਾਹੇ ਇਲੈਕਟ੍ਰੋਨਿਕ ਦਾ ਹੋਵੇ, ਚਾਹੇ Furniture ਦਾ ਹੋਵੇ, ਘਰ ਲੈ ਜਾ ਸਕਦੇ ਹੋ। ਜੇ ਤੁਸੀਂ ਵੱਡੀ ਚੀਜ਼ ਲੈਣੀ ਹੋ ਤੇ ਸੌ ਰੁਪਏ ਦੀ ਹਰ ਰੋਜ਼ ਦੀ ਕਿਸ਼ਤ ਹੋਏਗੀ। ਜੇ ਤੁਸੀਂ ਕੋਈ ਛੋਟੀ ਚੀਜ਼ ਲੈਣੀ ਹੋ ਤੇ ਪੰਜਾਹ ਰੁਪਏ ਦੀ ਰੋਜ਼ ਦੀ ਕਿਸ਼ਤ ਹੋਏਗੀ। ਇਹ ਕਿਸ਼ਤ ਤੁਸੀਂ ਰੋਜ਼ ਦੀ ਵੀ ਭਰ ਸਕਦੇ ਹੋ, ਹਫਤੇ ਦੀ ਭਰ ਸਕਦੇ ਹੋ ਜਾਂ ਫਿਰ ਮਹੀਨੇ ਦੀ ਕਿਸ਼ਤ ਵੀ ਕਰ ਸਕਦੇ ਹੋ। ਲੋਹੇ ਦੀ ਅਲਮਾਰੀਆਂ ਵੀ ਤੁਹਾਨੂੰ ਇੱਕ ਤੋਂ ਇੱਕ ਡਰੈਸਿੰਗ ਟੇਬਲ ਦੇ ਨਾਲ ਮਿਲ ਜਾਣਗੀਆਂ। ਇਸ ਤੋਂ ਇਲਾਵਾ ਤੁਸੀਂ ਲੱਕੜ ਦੀ ਅਲਮਾਰੀ ਲੈਣੀ, ਬੱਚਿਆਂ ਦੀ ਅਲਮਾਰੀ ਲੈਣੀ ਹੈਗੀ ਆ, ਸ਼ੂਜ਼ ਰੈਕ ਲੈਣਾ ਹੈਗਾ ਜਾਂ ਤੁਸੀਂ ਇੱਕ ਤੋਂ ਇੱਕ ਬੈੱਡ ਲੈਣਾ ਹੈਗਾ ਜਾਂ ਫਿਰ ਤੁਸੀਂ ਲੈਣੇ ਹੈਗੇ ਆ ਜੀ ਸੋਫਾ ਆ। ਇਸ ਤੋਂ ਇਲਾਵਾ ਇਹਨਾਂ ਦਾ ਜਿਹੜੀ ਮੇਨ ਰੋਡ ਤੇ, ਲੰਬੀ ਰੋਡ ਤੇ ਇਹਨਾਂ ਦੀ ਸ਼ਾਪ ਹੈਗੀ ਆ, ਉੱਥੇ ਇਲੈਕਟ੍ਰੋਨਿਕ ਦਾ ਸਾਰਾ ਦਾ ਸਾਰਾ ਸਮਾਨ ਤੁਹਾਨੂੰ ਮਿਲ ਜੂਗਾ। ਔਰ ਇਸ ਤੋਂ ਇਲਾਵਾ ਜੀ ਪ੍ਰੈਸ ਟੇਬਲ ਹੋ ਗਿਆ ਔਰ ਪ੍ਰੈਸ ਟੇਬਲ ਤੋਂ ਇਲਾਵਾ ਹੋਰ ਬਹੁਤ ਸਾਰਾ ਸਮਾਨ ਆ, ਜਿਵੇਂ ਟੇਬਲ ਹੋ ਗਿਆ। ਸੋ ਹਰ ਇੱਕ ਚੀਜ਼ ਤੁਹਾਨੂੰ ਬੜੀ ਆਸਾਨ ਕਿਸ਼ਤਾਂ ਤੇ ਮਿਲ ਜਾਣੀ ਹੈ। ਸਕਰੀਨ ਤੇ ਐਡਰੈਸ ਨੰਬਰ ਦਿੱਤਾ। ਇੱਕ ਗੱਲ ਹੋਰ, ਜੇ ਤੁਸੀਂ ਦਸ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ, ਕੰਪਨੀ ਦੀ ਪ੍ਰੈਸ ਬਿਲਕੁਲ ਫ੍ਰੀ ਗਿਫਟ ਕੀਤੀ ਜਾਣੀ ਹੈ ਇਸ ਰੱਖੜੀ ਦੇ ਮਹੀਨੇ ਤੇ। ਰੱਖੜੀ ਦੇ ਖਾਸ ਆਫਰ ਨੇ। ਪੰਦਰਾਂ ਹਜ਼ਾਰ ਦੀ ਸ਼ਾਪਿੰਗ ਤੇ ਆ ਜਿਹੜਾ ਤੁਸੀਂ ਫੈਨ ਦੇਖ ਰਹੇ ਹੋ, ਫੈਨ ਤੁਹਾਨੂੰ ਗਿਫਟ ਕੀਤਾ ਜਾਣਾ ਕੰਪਨੀ ਦਾ। ਇਸ ਲਈ ਵੀਡੀਓ ਨੂੰ ਸ਼ੇਅਰ ਕਰਕੇ ਫਿਰ ਵਿਜ਼ਿਟ ਕਰਿਓ।